ਇਹ ਬਾਬਾ ਬੇਰੀ ਸਾਹਿਬ ਦਾ ਇਤਿਹਾਸ ਆ ਵੀ ਇਸ ਕੰਢੇ ਦੇ ਜਦੋਂ ਛੇਵਾਂ ਪਾਤਸ਼ਾਹ ਜੀ ਆਏ ਨੇ, ਇਸ ਜਗ੍ਹਾ ਬੇਰ ਸਾਹਿਬ ਸੀਗਾ, ਉਹਦੇ ਬੇਰ ਸਾਹਿਬ ਨਾਲ ਉਹਨਾਂ ਨੇ ਘੋੜੇ ਬੰਨ੍ਹੇ ਸੀ, ਜੋ ਅਸੀਂ ਸੁਣਦੇ ਆ ਰਹੇ ਹਾਂ ਸ਼ੁਰੂ ਤੋਂ। ਉਸ ਕਰਕੇ ਇਸ ਜਗ੍ਹਾ ਦੀ ਮਾਨਤਾ ਵਾ। ਦੂਰੋਂ ਸਾਡੇ ਇਲਾਕੇ ਦੀਆਂ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਸਾਰੀਆਂ ਇੱਥੇ ਨਤਮਸਤਕ ਹੁੰਦੀਆਂ ਨੇ। ਇਹ ਜੇਠੇ ਵੀਰਵਾਰ ਨੂੰ ਹਰੇਕ ਸਾਲ ਸਾਲਾਨਾ ਭੰਡਾਰਾ ਭਰਦਾ ਵਾ। ਇੱਥੇ ਦੂਰੋਂ ਨੇੜਿਓਂ ਉੱਚ ਕੋਟੀ ਦੇ ਕਲਾਕਾਰ ਆਉਂਦੇ ਨੇ ਤੇ ਆਪਣੀ ਹਾਜ਼ਰੀ ਭਰ ਕੇ ਜਾਂਦੇ ਨੇ।
ਭਾਣੇ ਦੇਖ ਨਾ ਫਕੀਰਾਂ ਦੇ, ਭਾਣੇ ਦੇਖ ਨਾ ਫਕੀਰਾਂ ਦੇ, ਰੇਸ਼ਮਾਂ ਨੂੰ ਕੌਣ ਪੁੱਛਦਾ, ਕੌਣ ਪੁੱਛਦਾ ਓਏ ਮੁੱਲ ਪਾ ਦਿੰਦੇ ਲੀਰਾਂ ਦੇ, ਓਏ ਮੁੱਲ ਪਾ ਦਿੰਦੇ ਲੀਰਾਂ ਦੇ, ਮੁੱਲ ਪਾ ਦਿੰਦੇ ਲੀਰਾਂ ਦੇ।
ਹਾਂ ਦਾ ਨਾਅਰਾ ਮਾਰਿਆ ਯਾਦ ਰਹੂ ਜੀ, ਹਾਂ ਦਾ ਨਾਅਰਾ ਮਾਰਿਆ ਯਾਦ ਰਹੂ। ਹਾਂ ਦਾ ਨਾਅਰਾ ਨਵਾਬ ਮਲੇਰਕੋਟਲੇ ਦੇ ਨਵਾਬ ਨੇ ਹਾਂ ਦਾ ਨਾਅਰਾ ਮਾਰਿਆ ਸੀ ਗੁਰੂ ਸਾਹਿਬਾਨ ਦੇ ਬੱਚਿਆਂ ਦੀ ਖਾਤਰ। ਉਹਨਾਂ ਬਾਰੇ ਕੀ ਲਿਖਿਆ ਏ? ਹਾਂ ਦਾ ਨਾਅਰਾ ਮਾਰਿਆ ਯਾਦ ਰਹੂ ਜੀ, ਹਾਂ ਦਾ ਨਾਅਰਾ ਮਾਰਿਆ ਯਾਦ ਰਹੂ। ਹਾਂ ਦਾ ਨਾਅਰਾ ਮਾਰਿਆ ਯਾਦ ਰਹੂ ਜੀ, ਹਾਂ ਦਾ ਨਾਅਰਾ ਮਾਰਿਆ ਯਾਦ ਰਹੂ। ਮਲੇਰਕੋਟਲੇ ਨਵਾਬ ਦਾ ਹਾਂ ਦਾ ਨਾਅਰਾ ਮਾਰਿਆ ਯਾਦ ਰਹੂ ਜੀ, ਹਾਂ ਦਾ ਨਾਅਰਾ ਮਾਰਿਆ ਯਾਦ ਰਹੂ ਜੀ, ਹਾਂ ਦਾ ਨਾਅਰਾ ਮਾਰਿਆ ਯਾਦ ਰਹੂ।
ਲੋਈ ਮੋਢੇ ਉੱਤੇ ਲਈ ਹੋਈ ਆ, ਓਏ ਲੋਈ ਮੋਢੇ ਉੱਤੇ।
ਤੇਰੇ ਪਿੱਛੋਂ ਰੱਬ ਦਿਸਦਾ ਓਏ ਸਾਨੂੰ, ਤੇਰੇ ਪਿੱਛੋਂ ਰੱਬ ਦਿਸਦਾ। ਮੇਰਾ ਰੱਬ ਵਰਗਾ ਭਰਾ ਵੀ। ਮੈਂ ਪਹਿਲਾਂ ਵੀ ਅਕਸਰ ਗੱਲ ਕਰਦਾ ਹੁੰਦਾ, ਇਸ ਨਗਰ 'ਚ ਕਦੇ ਵੀ ਆਈਏ ਤੇ ਅੱਗੇ ਵੀ ਆਉਣਾ, ਕਦੇ ਕਲਾਕਾਰ ਬਣ ਕੇ ਨਹੀਂ ਆਵਾਂਗੇ। ਰੋਲ ਭਰਾ ਦੇ ਨਾਂ ਤੇ ਜ਼ੋਰਦਾਰ ਤਾੜੀ।
ਸਾਨੂੰ ਤੇਰੇ ਪਿੱਛੋਂ ਰੱਬ
ਇਹ ਬਾਬਾ ਬੇਰੀ ਸਾਹਿਬ ਦਾ ਇਤਿਹਾਸ ਆ ਵੀ ਇਸ ਕੰਢੇ ਦੇ ਜਦੋਂ ਛੇਵਾਂ ਪਾਤਸ਼ਾਹ ਜੀ ਆਏ ਨੇ, ਇਸ ਜਗ੍ਹਾ ਬੀਰ ਸਾਹਿਬ ਸੀਗਾ, ਉਹਦੇ ਬੀਰ ਸਾਹਿਬ ਨਾਲ ਉਹਨਾਂ ਨੇ ਘੋੜੇ ਬੰਨੇ ਸੀ, ਜੋ ਅਸੀਂ ਸੁਣਦੇ ਆ ਰਹੇ ਹਾਂ ਸ਼ੁਰੂ ਤੋਂ। ਉਸ ਕਰਕੇ ਇਸ ਜਗ੍ਹਾ ਦੀ ਮਾਨਤਾ ਵਾ। ਦੂਰੋਂ ਸਾਡੇ ਇਲਾਕੇ ਦੀਆਂ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਸਾਰੀਆਂ ਇੱਥੇ ਨਤਮਸਤਕ ਹੁੰਦੀਆਂ ਨੇ। ਇਹ ਜੇਠੇ ਵੀਰਵਾਰ ਨੂੰ ਹਰੇਕ ਸਾਲ ਸਾਲਾਨਾ ਭੰਡਾਰਾ ਭਰਦਾ ਵਾ। ਇੱਥੇ ਦੂਰੋਂ ਨੇੜਿਓਂ ਉੱਚ ਕੋਟੀ ਦੇ ਕਲਾਕਾਰ ਆਉਂਦੇ ਨੇ ਤੇ ਆਪਣੀ ਹਾਜ਼ਰੀ ਭਰ ਕੇ ਜਾਂਦੇ ਨੇ। ਅਸੀਂ ਕੋਈ ਵੀ ਕਿਸੇ ਵੀ ਕਲਰ ਪੇਡ ਨਹੀਂ ਮੰਗਾਉਂਦੇ, ਇਹ ਸਾਰੀ ਸ਼ਰਧਾ ਨਾਲ ਹੀ ਆਉਂਦੇ ਨੇ ਤੇ ਸਾਡੇ ਇਲਾਕੇ ਦੀ ਸਾਰੀ ਸੰਗਤ ਇੱਥੇ ਮੇਲੇ 'ਤੇ ਹਾਜ਼ਰੀ ਭਰਦੀ ਆ। ਇਹ ਜੇਠੇ ਵੀਰਵਾਰ ਦੀ ਮਾਨਤਾ ਬਹੁਤ ਆ ਜੀ। ਜਿੱਥੇ ਵੀ ਸਾਡੀ ਲੋਕਲ ਇੱਥੇ ਆਲੇ ਦੁਆਲੇ ਵਿਆਹੀ ਹੋਈ ਆ, ਸਾਰੀ ਦੁਨੀਆ ਜਿੱਥੇ ਵੀ ਨੇ ਉਹਨਾਂ ਨੇ ਇੱਥੇ ਆਉਣਾ ਤੇ ਆਪਣੀ ਹਾਜ਼ਰੀ ਭਰ ਕੇ ਜਾਣੀ ਆ। ਅਸੀਂ ਮੇਲੇ ਦੇ ਸਮੂਹ ਆਪਣੀ ਕਮੇਟੀ ਵੱਲੋਂ ਜੋ ਸੰਗਤ ਇੱਥੇ ਆਈ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਹੜੇ ਕਿਹੜੇ ਕਲਾਕਾਰ ਪਹੁੰਚੇ ਜੀ?
ਇਹ ਸਾਡੇ ਕੋਲ ਆਤਮਾ ਬੁੱਢੇ ਵਾਲੇ ਜੀ ਐਂਡ ਪਾਰਟੀ ਆ, ਬਾਕੀ ਹੋਰ ਗਾਇਕ ਨੇ, ਚੰਗੇ ਉੱਚ ਕੋਟੀ ਦੇ ਗਾਇਕ ਨੇ ਜੀ, ਆਪਣੀ ਹਾਜ਼ਰੀ ਭਰ ਕੇ ਜਾਂਦੇ।
ਸੇਵਾ ਕਿਹੜੀ ਕਿਹੜੀ ਚੱਲ ਰਹੀ ਹੈ ਜੀ ਇੱਥੇ? ਜਿਸ ਤਰ੍ਹਾਂ ਤੁਹਾਨੂੰ ਪ੍ਰਧਾਨਗੀ ਮਿਲੀ ਹੈ ਇੱਥੇ, ਕਿਹੜੇ ਕਿਹੜੇ ਕੰਮ ਤੁਸੀਂ ਕਰਾ ਰਹੇ ਹੋ?
ਇੱਥੇ ਅਸੀਂ ਤਾਂ ਇਸੇ ਜਗ੍ਹਾ ਹੀ ਨਹੀਂ ਸੀ ਪਹਿਲਾਂ ਤੋਂ। ਅਸੀਂ ਹੌਲੀ ਹੌਲੀ ਆ ਜਿੰਨੀ ਕੁ ਜਗ੍ਹਾ ਹੈਗੀ ਅਸੀਂ ਮੁੱਲ ਲਈ ਆ ਸਾਰੀ। ਅਸੀਂ ਆਪਣੀ ਇੱਥੋਂ ਆਪਣਾ ਇੱਥੇ ਪੂਰਾ ਕੋਈ ਜਗ੍ਹਾ ਨਹੀਂ ਸੀ ਬਾਬਾ ਬੇਰੀ ਸਾਹਿਬ ਦੀ, ਇਸ ਸਥਾਨ 'ਤੇ ਥੋੜ੍ਹੀ ਜਿਹੀ ਜਗ੍ਹਾ ਸੀ। ਪਹਿਲਾਂ ਵਿੱਘਾ ਲਈ, ਹੁਣ ਫੇਰ ਅਸੀਂ 2 ਵਿੱਘੇ ਹੋਰ ਜਗ੍ਹਾ ਲਈ ਆ। ਇਹ ਸਾਰੀ ਜਗ੍ਹਾ ਅਸੀਂ ਪੇਡ ਲਈ ਹੋਈ ਆ। ਹੁਣ ਇਹ ਤੋਂ ਬਾਅਦ 'ਚ ਅਸੀਂ ਆਪਣੀ ਜਗ੍ਹਾ ਲੈ ਕੇ ਉਹਦੇ ਵਿੱਚ ਵਧੀਆ ਹਾਲ ਬਣਾਵਾਂਗੇ।
ਬਾਬਾ ਬੇਰੀ ਸਾਹਿਬ ਦਾ ਬਹੁਤ ਸੱਚੇ ਦਰਬਾਰ ਕੀ ਜੈ।
ਚਾਨਣਾ ਪਾਓ ਜੀ ਇਸ ਸਥਾਨ ਦੇ ਇਤਿਹਾਸ ਦੇ ਬਾਰੇ।
ਵੀ ਬਹੁਤ ਸਮਾਂ ਹੋ ਗਿਆ, ਮੈਂ ਜਦ ਛੋਟਾ ਜਿਹਾ ਸੀਗਾ, ਜਦ ਦਾ ਦੇਖ ਰਿਹਾ ਉਰੇ ਪੰਜ ਇੱਟਾਂ ਹੁੰਦੀਆਂ ਸੀਗੀਆਂ। ਫੌਜੀਆਂ ਨੇ ਇੱਥੇ ਪੁਲ ਬਣਾਇਆ ਸੀਗਾ ਬੜੇ ਪੁਲ ਦੇ ਲਾਗੇ, ਮਿਲਟਰੀ ਵਾਲਿਆਂ ਨੇ। ਉਹ ਉਰੇ ਆ ਕੇ ਉਹਨਾਂ ਨੇ ਫੌਜੀਆਂ ਨੇ ਬਾਥਰੂਮ ਵਗੈਰਾ ਬਣਾ ਲਿਆ, ਇੱਥੋਂ ਪੰਜ ਇੱਟਾਂ ਲੈ ਕੇ ਚੱਕ ਕੇ। ਪੁਲ ਦੇ ਉੱਪਰ ਜਿਹੜਾ ਟੁੱਬਾਂ ਵਾਲਾ ਪੁਲ ਹੁੰਦਾ, ਉਹਦੇ ਉੱਪਰ ਤੋਪ ਲੱਦੀ ਹੋਈ ਸੀਗੀ ਫੌਜੀਆਂ ਦੀ। ਇੱਥੋਂ ਇੱਟਾਂ ਲੈ ਕੇ ਜਾ ਕੇ ਵਿੱਚ ਲਾਤੀਆਂ ਉਹਦੇ। ਪੁਲ ਬਰਾਬਰ ਆ ਕੇ ਬਾਬਾ ਬੇਰੀ ਦੇ ਸਾਹਮਣੇ ਹਵਾ ਨਿਕਲ ਗਈ, ਵਿੱਚ ਬਹਿ ਗਿਆ, ਵਿੱਚ ਤੋਪ ਬਹਿ ਗਈ। ਉਹਨਾਂ ਨੇ ਬੜਾ ਯਤਨ ਮਾਰਿਆ ਜੀ ਕਰੇਨਾਂ ਨਾਲ ਕੱਢਣ ਦਾ, ਪਰ ਨਿਕਲਿਆ ਨਹੀਂ। ਦੇਖੋ ਬਾਬਾ ਜੀ ਬਜ਼ੁਰਗ ਦੇ ਰੂਪ 'ਚ ਜਾ ਕੇ ਉੱਥੋਂ ਲੰਘੇ ਜਾ ਰਹੇ ਸੀਗੇ। ਫੌਜੀਆਂ ਨੇ ਪੁੱਛਿਆ ਵੀ ਬਜ਼ੁਰਗੋ, ਅਸੀਂ ਪੁਲ ਕੱਢ ਰਹੇ ਹਾਂ, ਸਾਡਾ ਪੁਲ ਬਹਿ ਗਿਆ। ਉਹ ਕਹਿੰਦੇ ਭਾਈ ਗੱਲ ਇੱਕਣ ਆ, ਉਰੇ ਬਾਬਾ ਬੇਰੀ ਸਾਹਿਬ ਆ, ਉੱਥੇ ਮੱਥਾ ਟੇਕੋ। ਕਹਿੰਦੇ ਜੀ ਕਿੱਥੇ ਕੁ? ਕਹਿੰਦੇ ਉੱਥੇ ਕੁ ਬੇਰੀ ਲੱਗੀ ਹੋਈ ਆ, ਪੰਜ ਇੱਟਾਂ ਨੇ। ਵੀ ਉੱਥੇ ਜਾ ਕੇ ਮੱਥਾ ਟੇਕੋ, ਨਿਆਜ਼ ਵੰਡੋ, ਤੁਹਾਡੀ ਮਨੋਕਾਮਨਾ ਪੂਰੀ ਹੋ ਜਾਊਗੀ। ਉਹ ਥੋੜੀ ਕੁ ਦੂਰ ਗਏ, ਬਜ਼ੁਰਗ ਲੋਪ ਹੋ ਗਏ। ਫੌਜੀ ਦੇਖਦੇ ਰਹਿ ਗਏ ਵੀ ਬਜ਼ੁਰਗ ਕਿੱਧਰ ਚੱਲ ਗਿਆ। ਬਜ਼ੁਰਗ ਆਪਣੇ ਟਿਕਾਣੇ ਤੇ ਆ ਗਏ ਬਾਬਾ ਬੇਰੀ ਸਾਹਿਬ ਉਰੇ। ਜਦ ਟਿਕਾਣੇ ਤੇ ਆਏ, ਉਹਨਾਂ ਨੇ ਆ ਕੇ ਮੱਥਾ ਟੇਕਿਆ, ਨਿਆਜ਼ ਵੰਡੀ ਉਰੇ। ਜਦੇ ਆਵਾਜ਼ ਆ ਗਈ ਉਹਨਾਂ ਨੂੰ, ਕਹਿੰਦੇ ਬੇਟਾ ਦੱਸੋ ਕਿਆ ਚਾਹੀਦਾ? ਉਹ ਕਹਿੰਦੇ ਜੀ ਸਾਡੇ ਸਾਹਿਬ ਡਾਂਟਣਗੇ ਸਾਨੂੰ, ਸਾਨੂੰ ਝਿੜਕਾਂ ਪੈਣਗੀਆਂ ਬੜੇ ਸਾਹਿਬ ਤੋਂ, ਸਾਡਾ ਪੁਲ ਵਿੱਚ ਬਹਿ ਗਿਆ, ਵਿੱਚੇ ਤੋਪ ਲੱਦੀ ਹੋਈ ਆ ਉਹਦੇ। ਉਹ ਕਹਿੰਦੇ ਜਾਓ ਪੁੱਤ, ਤੁਹਾਨੂੰ ਇੱਕ ਚੀਜ਼ ਮਿਲੂਗੀ, ਜਾਂ ਪੁਲ ਲੈ ਲਓ ਜਾਂ ਤੋਪ ਲੈ ਲਓ। ਉਹ ਕਹਿੰਦੇ ਜੀ ਸਾਨੂੰ ਤੋਪ ਚਾਹੀਦੀ ਆ।
ਉਹਨਾਂ ਨੇ ਕਰੇਨ ਨਾਲ ਟੋਚਨ ਪਾਇਆ, ਤੋਪ ਬਾਹਰ ਆ ਗਈ, ਪੁਲ ਹਲੇ ਵੀ ਵਿੱਚ ਆ ਜੀ। ਮੈਂ ਦਾਅਵਾ ਕਰ ਰਿਹਾ, ਮੇਰੀ 50 ਸਾਲ ਦੀ ਉਮਰ ਹੋ ਗਈ, ਇਹਨਾਂ ਹੱਥਾਂ ਦੇ ਨਾਲ ਨਹਿਰ ਦੇ ਵਿੱਚੋਂ ਲੋਹਾ ਵੱਢ ਕੇ ਉਸ ਤੋਪ ਪੁਲ ਦਾ ਹਲੇ ਤੱਕ ਵੀ ਵਿੱਚ ਆ, ਹਲੇ ਵੀ ਪੁਲ ਮੌਜੂਦਾ ਵਿੱਚ ਆ। ਜਿਹੜਾ ਮਰਜ਼ੀ ਬੰਦਾ, ਚੈਨਲ ਵਾਲਾ, ਕੋਈ ਸਰਕਾਰ, ਜਿਹੜਾ ਮਰਜ਼ੀ ਆ ਕੇ ਦੇਖ ਸਕਦੇ, ਅਸੀਂ ਦਿਖਾ ਸਕਦੇ। ਪੁਲ ਬਾਬਾ ਬੇਰੀ ਦੇ ਸਾਹਮਣੇ ਬਿਲਕੁਲ ਪਾਣੀ ਦੇ ਵਿੱਚ ਆ ਜੀ ਹੁਣ ਵੀ, ਉੱਪਰ ਰੇਤਾ ਫਿਰਿਆ ਹੋਇਆ। ਦੇਖੋ, ਇਸ ਕਰਕੇ ਸਰਕਾਰਾਂ ਤਾਂ ਬਹੁਤ ਦੇਖੀਆਂ ਨੇ, ਪਰ ਬਾਬਾ ਬੇਰੀ ਸਾਹਿਬ ਇਸ ਕਰਕੇ ਨਾਮ ਸਾਹਿਬ ਰੱਖਿਆ ਗਿਆ, ਇਹ ਸਾਹਬਾਂ ਦੇ ਸਾਹਿਬ ਨੇ। ਦੇਖੋ ਕੈਸੀ ਕਿਰਪਾ ਕੀਤੀ ਆ, ਦੁੱਧ ਵੀ ਦਿੰਦੇ ਨੇ, ਪੁੱਤ ਵੀ ਦਿੰਦੇ ਨੇ, ਮਨੋਕਾਮਨਾ ਪੂਰੀ ਹੋ ਰਹੀ ਹੈ ਜੀ ਬਹੁਤ। ਮੇਰਾ ਨਾਮ ਜਰਨੈਲ ਸਿੰਘ ਆ, ਮੇਰਾ ਪਿੰਡ ਦੀਪਨਗਰ ਆ, ਸਰਪੰਚ ਆ ਜੀ ਮੈਂ। ਬਾਬਾ ਜੀ ਦੇ ਜੋੜਿਆਂ ਦੀ ਧੂੜ ਆ, ਸੰਗਤ ਦੇ ਜੋੜਿਆਂ ਦੀ ਧੂੜ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਮੇਲੇ ਤੇ ਜਿਹੜਾ ਵੀ ਇਨਸਾਨ ਆਉਂਦਾ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਠੀਕ ਹੈ ਜੀ। ਹਰ ਸਾਲ ਦੀ ਤਰ੍ਹਾਂ ਬਹੁਤ ਧੂਮ-ਧਾਮ ਨਾਲ ਇੱਥੇ ਮੇਲਾ ਮਨਾਇਆ ਜਾਂਦਾ। ਠੀਕ ਹੈ ਜੀ। ਯਾਨੀ ਕਿ ਵੀਰਵਾਰ ਵਾਲੇ ਦਿਨ ਵੀ ਮੇਲਾ ਭਰਦਾ ਵਾ, ਛੋਟਾ ਮੇਲਾ ਭਰਦਾ। ਯਾਨੀ ਕਿ ਆਹ ਜੇਠ ਦੇ ਮਹੀਨੇ ਪਹਿਲੇ ਵੀਰਵਾਰ ਨੂੰ ਬਹੁਤ ਜ਼ਿਆਦਾ ਭਾਰੀ ਮੇਲਾ ਭਰਦਾ।